ਮੇਰੇ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Behniwal Agrifarms ਤੇ। ਜੇ ਕੋਈ ਕਿਸਾਨ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਪਹੁੰਚਿਆ ਹੈ ਤਾਂ ਉਹ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਕਿਉਂਕਿ ਆਪਾਂ ਇਦਾਂ ਦੀਆਂ ਹਰ ਰੋਜ਼ ਤੁਹਾਡੇ ਲਈ ਵੀਡੀਓਜ਼ ਲੈ ਕੇ ਆਉਂਦੇ ਹਾਂ ਤਾਂ ਕਿ ਤੁਹਾਡੀ ਇਨਫੋਰਮੇਸ਼ਨ ਦੇ ਵਿੱਚ ਵਾਧਾ ਹੋਵੇ। ਕਿਸਾਨ ਵੀਰੋ, ਅੱਜ ਆਪਾਂ ਤੁਹਾਨੂੰ ਇਨਫੋਰਮੇਸ਼ਨ ਦਵਾਂਗੇ ਬਾਇਰ ਦੀ Atlantis ਦਵਾਈ ਬਾਰੇ, ਜਿਹੜੇ ਕਿ ਦੋਨੋਂ gullidanda ਅਤੇ ਜਿਹੜੇ ਚੌੜੇ ਪੱਤੇ ਵਾਲੇ ਨਦੀਨ ਹੁੰਦੇ ਨੇ, ਦੋਨਾਂ ਦੀ ਰੋਕਥਾਮ ਬਹੁਤ ਸੋਹਣੇ ਢੰਗ ਦੇ ਨਾਲ ਕਰਦੀ ਹੈ। ਜੇ ਆਪਾਂ ਗੱਲ ਕਰੀਏ ਇਹਦੇ ਵਿੱਚ ਕਿਹੜਾ ਟੈਕਨੀਕਲ ਹੁੰਦਾ ਹੈ, ਤਾਂ ਇਹਦੇ ਵਿੱਚ ਦੋ ਟੈਕਨੀਕਲ ਹੁੰਦੇ ਨੇ। ਪਹਿਲਾ ਹੈਗਾ ਜੀ ਮੀਜ਼ੋਸਲਫੂਰਾਨ ਮਿਥਾਈਲ, ਜੋ ਕਿ ਤਿੰਨ ਪਰਸੈਂਟ ਦੀ ਫਾਰਮੂਲੇਸ਼ਨ ਦੇ ਵਿੱਚ ਹੁੰਦਾ ਹੈ। ਦੂਜਾ ਹੈਗਾ ਜੀ ਆਈਡੋਸਲਫੂਰਾਨ ਮਿਥਾਈਲ ਸੋਡੀਅਮ, ਜਿਹੜਾ ਕਿ ਪੁਆਇੰਟ ਛੇ ਪਰਸੈਂਟ ਦੀ ਫਾਰਮੂਲੇਸ਼ਨ ਦੇ ਵਿੱਚ ਇਹਦੇ ਪਾਇਆ ਜਾਂਦਾ ਹੈ। ਜੇ ਆਪਾਂ ਗੱਲ ਕਰੀਏ ਪ੍ਰਤੀ ਏਕੜ ਦੇ ਹਿਸਾਬ ਨਾਲ ਇਹਦੀ ਕਿੰਨੀ ਡੋਜ਼ ਲੈਣੀ ਹੁੰਦੀ ਹੈ, ਤਾਂ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਇੱਕ ਸੌ ਸੱਠ ਗ੍ਰਾਮ ਦੀ ਵਰਤੋਂ ਕਰ ਸਕਦੇ ਹੋ। ਡੇਢ ਸੌ ਲੀਟਰ ਪਾਣੀ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤਣਾ ਹੈ ਅਤੇ ਕੱਟ ਵਾਲੀ ਨੋਜ਼ਲ ਦਾ ਤੁਸੀਂ ਜ਼ਰੂਰ ਇਸਤੇਮਾਲ ਕਰਿਓ। ਖਿਆਲ ਰੱਖਿਓ, ਇਹ ਦਵਾਈ ਥੋੜ੍ਹੀ ਜ਼ਿਆਦਾ ਤੇਜ਼ ਹੁੰਦੀ ਹੈ, ਇਸ ਕਰਕੇ ਦੂਹਰਾ ਛਿੜਕਾਵ ਇਹਦਾ ਕਿਸੇ ਵੀ ਫਾਂਟ ਉੱਪਰ ਨਾ ਆਵੇ, ਇਸ ਗੱਲ ਦਾ ਤੁਸੀਂ ਜ਼ਰੂਰ ਖਿਆਲ ਰੱਖਿਓ। ਜੇ ਆਪਾਂ ਗੱਲ ਕਰੀਏ ਇਹਦੇ ਮੋਡ ਆਫ ਐਕਸ਼ਨ ਦੀ, ਤਾਂ ਇਹ ਦੋ ਤਰੀਕੇ ਨਾਲ ਕੰਮ ਕਰਦੀ ਹੈ ਜੀ। ਇਹ ਜਿਹੜਾ ਬੂਟਿਆਂ ਦੇ ਵਿੱਚ ਜ਼ਾਈਲਮ ਤੇ ਫਲੋਇਮ ਹੁੰਦਾ ਹੈ, ਜਿਨ੍ਹਾਂ ਦਾ ਮੇਨ ਕੰਮ ਪਾਣੀ ਸਟੋਰ ਕਰਨਾ ਅਤੇ ਨਿਊਟ੍ਰੀਐਂਟਸ ਸਟੋਰ ਕਰਨਾ ਹੁੰਦਾ ਹੈ ਤੇ ਬਾਅਦ ਵਿੱਚ ਪੂਰੇ ਬੂਟੇ ਵਿੱਚ ਪਹੁੰਚਾਉਣੇ ਹੁੰਦੇ ਨੇ, ਉਹਦੇ ਉੱਪਰ ਕੰਮ ਕਰਦਾ ਹੈ ਜੀ। ਨਦੀਨਾਂ ਵਿੱਚ ਜ਼ਾਈਲਮ ਤੇ ਫਲੋਇਮ ਨੂੰ ਇਹ ਡੀਐਕਟੀਵੇਟ ਕਰ ਦਿੰਦਾ ਹੈ, ਜਿਹਦੇ ਨਾਲ ਕਿ ਤੁਹਾਡੇ ਜਿਹੜੇ ਨਦੀਨ ਹੁੰਦੇ ਨੇ ਉਹ ਹੌਲੀ ਹੌਲੀ ਸੁੱਕ ਕੇ ਖਤਮ ਹੋ ਜਾਂਦੇ ਨੇ ਖੇਤਾਂ ਦੇ ਵਿੱਚੋਂ। ਜੇ ਆਪਾਂ ਗੱਲ ਕਰੀਏ ਇਹਦੇ ਰਿਜ਼ਲਟ ਦੀ, ਇਹਦਾ ਰਿਜ਼ਲਟ ਆਪਾਂ ਨੂੰ ਥੋੜ੍ਹਾ ਹੌਲੀ ਹੌਲੀ ਦੇਖਣ ਨੂੰ ਮਿਲਦਾ ਹੈ। gullidanda ਤੁਹਾਡਾ ਸਪਰੇਅ ਕਰਨ ਤੋਂ ਬਾਅਦ ਰੁਕ ਜਾਂਦਾ ਹੈ, ਪਰ ਜਿਹੜਾ ਪੂਰਾ ਨਦੀਨ ਹੈ ਤੁਹਾਡਾ, ਉਹ ਨੂੰ ਘੱਟੋ ਘੱਟ ਪੰਦਰਾਂ ਤੋਂ ਤੀਹ ਦਿਨ ਲੱਗਦੇ ਨੇ ਪੂਰੇ ਖੇਤਾਂ ਵਿੱਚੋਂ ਖਤਮ ਹੋਣ ਨੂੰ। ਤੇ ਇੱਕ ਗੱਲ ਕਿਸਾਨ ਵੀਰੋ ਹੋਰ, ਇਹਦਾ ਰੇਤਲੀ ਜ਼ਮੀਨਾਂ ਦੇ ਵਿੱਚ ਵੀ ਇਸਤੇਮਾਲ ਨਾ ਕੀਤਾ ਜਾਵੇ, ਕਿਉਂਕਿ ਪਿਛਲੇ ਸਾਲ ਜਿਹੜੇ ਕਿਸਾਨ ਵੀਰਾਂ ਨੇ ਰੇਤਲੀਆਂ ਜ਼ਮੀਨਾਂ ਵਿੱਚ ਇਹਦਾ ਇਸਤੇਮਾਲ ਕੀਤਾ ਸੀ ਤਾਂ ਉਹਨਾਂ ਖੇਤਾਂ ਦੇ ਵਿੱਚ ਇਹਦੇ ਮਾੜੇ ਪ੍ਰਭਾਵ ਦੇਖੇ ਗਏ ਸੀਗੇ, ਤਾਂ ਰੇਤਲੀਆਂ ਜ਼ਮੀਨਾਂ ਦੇ ਵਿੱਚ ਇਹਦਾ ਇਸਤੇਮਾਲ ਨਾ ਕੀਤਾ ਜਾਵੇ। ਜਦੋਂ ਤੁਸੀਂ ਪਹਿਲਾ ਪਾਣੀ ਲਾ ਦੇਵੋਗੇ ਅਤੇ ਖੇਤਾਂ ਵਿੱਚ ਖੋਬਾ ਨਾ ਹੋਵੇ, ਚੰਗੀ ਤਰ੍ਹਾਂ ਪੈਰ ਟਿਕਦਾ ਹੋਵੇ, ਉਦੋਂ ਤੁਸੀਂ ਇਹਦਾ ਇਸਤੇਮਾਲ ਕਰ ਸਕਦੇ ਹੋ। ਇਹ ਸਪਰੇਅ ਕਰਨ ਤੋਂ ਬਾਅਦ ਜੇ ਤੁਸੀਂ ਪਾਣੀ ਲਾਉਣਾ ਹੈ ਤਾਂ ਘੱਟੋ ਘੱਟ ਤੁਸੀਂ ਦਸ ਦਿਨ ਦਾ ਵੇਟ ਕਰੋ, ਦਸ ਦਿਨ ਤੋਂ ਬਾਅਦ ਤੁਸੀਂ ਪਾਣੀ ਲਾ ਸਕਦੇ ਹੋ ਇਹਨੂੰ। ਬਸ ਸਾਵਧਾਨੀ ਇਹਦੇ ਵਿੱਚ ਆਹੀ ਹੈ ਜੀ, ਇਹਦੇ ਵਿੱਚ ਦੂਹਰਾ ਛਿੜਕਾਵ ਨਾ ਹੋਵੇ ਇੱਕ ਫਾਂਟ ਦੇ ਉੱਪਰ, ਕਿਉਂਕਿ ਉਹਦੇ ਨਾਲ ਕਣਕ ਤੇ ਸਟ੍ਰੈਸ ਪੈ ਸਕਦਾ ਹੈ। ਅਤੇ ਜ਼ਿਆਦਾ ਛੋਟੀ ਕਣਕ ਉੱਪਰ ਵੀ ਇਹਦਾ ਸਪਰੇਅ ਨਾ ਕਰੋ, ਕਿਉਂਕਿ ਛੋਟੀ ਕਣਕ ਜ਼ਿਆਦਾ ਕਾਬਿਲ ਨਹੀਂ ਹੁੰਦੀ ਕਿ ਜੇ ਉਹਨੂੰ ਸਟ੍ਰੈਸ ਲੱਗ ਜੇ ਤਾਂ ਕਿ ਉਹਦੀ ਵਧੀਆ ਤਰੀਕੇ ਨਾਲ ਰਿਕਵਰੀ ਅੱਗੇ ਹੋ ਜਾਵੇ। ਘੱਟੋ ਘੱਟ ਤੁਸੀਂ ਪੈਂਤੀ ਤੋਂ ਚਾਲੀ ਦਿਨ ਦੀ ਕਣਕ ਤੇ ਇਹਦਾ ਸਪਰੇਅ ਕਰੋ ਤਾਂ ਕਿ ਤੁਹਾਨੂੰ ਵਧੀਆ ਰਿਜ਼ਲਟ ਮਿਲ ਸਕਣ ਅਤੇ ਕਣਕ ਦੇ ਉੱਪਰ ਧੱਕਾ ਵੀ ਨਾ ਲੱਗੇ। ਅਤੇ ਜੇ ਇਸ ਦਵਾਈ ਬਾਰੇ ਤੁਹਾਨੂੰ ਹੋਰ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਜਾ ਕੇ ਪੁੱਛ ਸਕਦੇ ਹੋ। ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਹੋਰ ਕਿਸਾਨ ਭਰਾਵਾਂ ਨਾਲ ਸ਼ੇਅਰ ਕਰਿਓ ਜਿਹੜਾ ਕਿ ਗੁੱਲੀ ਡੰਡੇ ਦਾ ਹੱਲ ਲੱਭ ਰਹੇ ਨੇ, ਤਾਂ ਕਿ ਉਹਨਾਂ ਤੱਕ ਇਸ ਵੀਡੀਓ ਦੀ ਇਨਫੋਰਮੇਸ਼ਨ ਪਹੁੰਚ ਸਕੇ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ ਅਤੇ ਵੀਡੀਓ ਨੂੰ ਕਰ ਦਿਓ ਲਾਈਕ ਐਂਡ ਸ਼ੇਅਰ। ਹੁਣ ਆਪਾਂ ਮਿਲਾਂਗੇ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਉਦੋਂ ਤੱਕ ਸਤਿ ਸ਼੍ਰੀ ਅਕਾਲ ਜੀ।